ਇਹ ਰੋਡਾਂ ਲੰਮੀਆਂ ਨੇ, ਪਤਾ ਨਹੀਂ ਮੰਜ਼ਿਲ ਦਾ ਕਦ ਆਵੇ। ਇੱਥੇ ਰੇਲ ਦੀ ਪਟੜੀ ਵਾਂਗ ਸਮੱਸਿਆ ਲੰਮੀ ਹੁੰਦੀ ਜਾਵੇ। ਕਈ ਰੂਪ ਬਦਲ ਗਏ ਨੇ, ਕਈ ਰੂਪ ਬਦਲ ਗਏ ਨੇ, ਕਈਆਂ ਦੇ ਹੋ ਗਏ ਅੰਤ ਅਕਾਰੀ। ਅਸੀਂ ਹੁਣ ਜਾਣ ਚੁੱਕੇ ਹੋ ਗਏ ਡੰਡੇ ਨਾਲ ਝੰਡੇ ਦੀ ਸਰਦਾਰੀ। ਅਸੀਂ ਹੁਣ ਜਾਣ ਚੁੱਕੇ ਹੋ ਗਏ ਝੰਡੇ ਵਿੱਚ ਡੰਡੇ ਦੀ ਗੱਲ ਸਾਰੀ। ਕੋਈ ਗੱਲ ਨਿਆਂ ਦੀ ਨਾ, ਹਮਰੀ ਲਾਠੀ ਭੈਂਸ ਹਮਾਰੀ। ਕੋਈ ਗੱਲ ਨਿਆਂ ਦੀ ਨਾ, ਹਮਰੀ ਲਾਠੀ ਭੈਂਸ ਹਮਾਰੀ। ਨਾ ਕੋਈ ਰੂਲ ਕਤਾਰਾਂ ਦੇ, ਪਿੱਛੋਂ ਲੱਗ ਕੇ ਪਹਿਲੀ ਵਾਰੀ। ਰਾਜੇ ਅੱਤਵਾਦੀ ਨੇ, ਰਾਜੇ ਅੱਤਵਾਦੀ ਨੇ, ਜਿਨ੍ਹਾਂ ਗੇਮ ਖੇਡਣੀ ਸਾਰੀ। ਅਸੀਂ ਹੁਣ ਜਾਣ ਚੁੱਕੇ ਹੋ ਗਏ ਝੰਡੇ ਵਿੱਚ ਡੰਡੇ ਦੀ ਗੱਲ ਸਾਰੀ। ਅਸੀਂ ਹੁਣ ਜਾਣ ਚੁੱਕੇ ਹੋ ਗਏ ਝੰਡੇ ਨਾਲ ਡੰਡੇ ਦੀ ਸਰਦਾਰੀ। ਉਹ ਸਮਾਂ ਵੀ ਜ਼ਾਲਮ ਸੀ ਜਿਹੜਾ ਖਬਰ ਕਲੈਣੀ ਲਿਆਇਆ। ਵਟਸਐਪ ਦੇ ਮੈਸੇਜ ਨੇ ਇਹ ਕੀ ਸੰਦੇਸ਼ ਸੁਣਾਇਆ। ਪਹਾੜ ਵੀ ਚੂਰ ਹੋ ਜਾਂਦੇ, ਪਹਾੜ ਵੀ ਚੂਰ ਹੋ ਜਾਂਦੇ, ਸਮਾਂ ਜਦ ਮਾਰੇ ਚੋਟ ਕਰਾਰੀ। ਅਸੀਂ ਹੁਣ ਜਾਣ ਚੁੱਕੇ ਹੋ ਗਏ ਝੰਡੇ ਵਿੱਚ ਡੰਡੇ ਦੀ ਗੱਲ ਸਾਰੀ। ਅਸੀਂ ਹੁਣ ਜਾਣ ਚੁੱਕੇ ਹੋ ਗਏ ਝੰਡੇ ਨਾਲ ਡੰਡੇ ਦੀ ਗੱਲ ਸਾਰੀ। ਇੱਥੇ ਮਾਲਾ ਸਦਰਾਂ ਦੀ ਹਰ ਕੋਈ ਸ਼ਰੇ ਬਜ਼ਾਰੀ ਫੇਰੇ। ਦਾਅ ਪੇਚੇ ਲੱਗਦੇ ਨੇ, ਕਿਧਰੇ ਹੱਥ ਲੱਗ ਜੇ ਕੁਝ ਮੇਰੇ। ਟੋਇਆਂ ਵਿੱਚ ਸ਼ੋਕਰ ਜਿਉਂ, ਟੋਇਆਂ ਵਿੱਚ ਸ਼ੋਕਰ ਜਿਉਂ ਓਲੇ ਜੇ ਠੱਗੀ ਸਮੂਦ ਬੜੀ ਹੈ ਮਾਰੀ। ਅਸੀਂ ਹੁਣ ਜਾਣ ਚੁੱਕੇ ਹੋ ਗਏ, ਅਸੀਂ ਹੁਣ ਜਾਣ ਚੁੱਕੇ ਹੋ ਗਏ ਝੰਡੇ ਨਾਲ ਡੰਡੇ ਦੀ ਗੱਲ ਸਾਰੀ। ਅਸੀਂ ਹੁਣ ਜਾਣ ਚੁੱਕੇ, ਜਾਣ ਚੁੱਕੇ, ਜਾਣ ਚੁੱਕੇ ਹੋ ਗਏ। ਅਸੀਂ ਹੁਣ ਜਾਣ ਚੁੱਕੇ ਹੋ ਗਏ ਝੰਡੇ ਨਾਲ ਡੰਡੇ ਦੀ ਗੱਲ ਸਾਰੀ।